ਖਾਲਿਸਤਾਨ ਦਾ ਨਾਅਰਾ ਜਿਹੜਾ ਹੈ, ਉਹ ਸਾਡੀ ਸੋਚ ਤੇ ਸਾਡੇ ਖੂਨ ਦੇ ਵਿੱਚ ਹੈ ਔਰ ਉਸ ਨਾਅਰੇ ਦੇ ਨਾਲ ਸਾਡੀਆਂ ਜਿਹੜੀਆਂ ਐਸਪੀਰੇਸ਼ਨਸ ਨੇ, ਉਹ ਜੁੜੀਆਂ ਹੋਈਆਂ ਨੇ।
ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਘੱਲੂਘਾਰੇ ਦੀ ਬਰਸੀ ਮਨਾਈ ਗਈ। ਇਸ ਦੇ ਚੱਲਦਿਆਂ ਸਿੱਖ ਜਥੇਬੰਦੀ ਦਲ ਖਾਲਸਾ ਵੀ ਆਪਣੇ ਆਗੂਆਂ ਸਮੇਤ ਸ਼੍ਰੀ ਅਕਾਲ ਤਖ਼ਤ ਸਾਹਿਬ ਪਹੁੰਚੀ। ਇਸ ਦੌਰਾਨ ਦਲ ਖਾਲਸਾ ਵੱਲੋਂ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਦਲ ਖਾਲਸਾ ਦੇ ਬੁਲਾਰੇ ਕੰਵਰਪਾਲ ਸਿੰਘ ਬਿੱਟੂ ਨੇ ਕਿਹਾ ਕਿ ਅਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਸੋਚ ਤੇ ਪਹਿਲਾਂ ਵੀ ਪਹਿਰਾ ਦੇ ਰਹੇ ਸੀ ਤੇ ਅੱਗੇ ਵੀ ਦਿੰਦੇ ਰਹਾਂਗੇ। ਅੱਜ ਦੇ ਦਿਨ ਅਜਿਹੀ ਕੋਈ ਵੀ ਘਟਨਾ ਨਹੀਂ ਹੋਣੀ ਚਾਹੀਦੀ ਜਿਸ ਨਾਲ ਖਾਲਸਾ ਪੰਥ ਨੂੰ ਸ਼ਰਮਸਾਰ ਹੋਣਾ ਪਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਖਾਲਿਸਤਾਨ ਜਿੰਦਾਬਾਦ ਦਾ ਨਾਅਰਾ ਸਾਡੀ ਸੋਚ ਤੇ ਸਾਡੇ ਖੂਨ ਦੇ ਵਿੱਚ ਹੈ ਅਤੇ ਉਸ ਨਾਅਰੇ ਦੇ ਨਾਲ ਸਾਨੂੰ ਹੋਰ ਸ਼ਕਤੀ ਮਿਲਦੀ ਹੈ।
ਅੱਜ ਜੂਨ 84 ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਹਾਂ ਔਰ ਉਹਨਾਂ ਦੀ ਸੋਚ ਅਤੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਲਈ ਪਰਮਾਤਮਾ ਕੋਲੋਂ ਬਲ ਤੇ ਸਮਰੱਥਾ ਮੰਗਣ ਆਏ ਹਾਂ ਜੀ। ਔਰ ਅਸੀਂ ਉਹਨਾਂ ਦੀ ਸੋਚ ਤੇ ਸੰਘਰਸ਼ ਤੇ ਪਹਿਲਾਂ ਵੀ ਪਹਿਰਾ ਦੇ ਰਹੇ ਹਾਂ, ਅੱਗੋਂ ਵੀ ਦਿਆਂਗੇ। ਔਰ ਖਾਲਸਾ ਪੰਥ ਦੀ ਜਿਹੜੀ ਕੌਮੀ ਇਕਜੁੱਟਤਾ ਦਾ ਸੰਦੇਸ਼ ਅੱਜ ਇੱਥੋਂ ਜਾਣਾ ਚਾਹੀਦਾ ਹੈ। ਐਸੀ ਕੋਈ ਘਟਨਾ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਖਾਲਸਾ ਪੰਥ ਨੂੰ ਸ਼ਰਮਸਾਰ ਹੋਣਾ ਪਵੇ।
ਜੀ, ਪਤਾ ਲੱਗਾ ਕਿ ਸਹਿਮਤੀ ਬਣ ਗਈ ਦੋਵਾਂ ਧਿਰਾਂ ਦੇ ਦਰਮਿਆਨ, ਕਿਵੇਂ ਦੇਖਦੇ ਹੋ?
ਬਹੁਤ ਚੰਗੀ ਗੱਲ ਅਗਰ ਬਣ ਗਈ ਹੈ। ਅਗਰ ਝਗੜਾ ਹੁੰਦਾ ਤੇ ਦੋਨੇ ਧਿਰ ਬਰਾਬਰ ਦੇ ਜ਼ਿੰਮੇਵਾਰ ਹੋਣੇ ਸੀ।
ਅੱਜ ਦੇ ਮੌਕੇ ਤੇ ਕੌਮੀ ਜਜ਼ਬਾਤਾਂ ਦੇ ਵਿੱਚ ਹੁੰਦੀ ਨਾਅਰੇਬਾਜ਼ੀ ਹੁੰਦੀ ਆ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਖਾਲਿਸਤਾਨ ਦਾ ਨਾਅਰਾ ਜਿਹੜਾ ਹੈ, ਉਹ ਸਾਡੀ ਸੋਚ ਤੇ ਸਾਡੇ ਖੂਨ ਦੇ ਵਿੱਚ ਹੈ ਔਰ ਉਸ ਨਾਅਰੇ ਦੇ ਨਾਲ ਸਾਡੀਆਂ ਜਿਹੜੀਆਂ ਐਸਪੀਰੇਸ਼ਨਸ ਨੇ, ਉਹ ਜੁੜੀਆਂ ਹੋਈਆਂ ਨੇ।
ਅੱਜ ਤੋਂ 41 ਸਾਲ ਪਹਿਲਾਂ ਭਾਰਤੀ ਸਟੇਟ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਔਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਜੁਝਾਰੂ ਯੋਧਿਆਂ ਨੇ ਭਾਰਤ ਦੀ ਉਸ ਫੌਜ ਦਾ ਮੁਕਾਬਲਾ ਕੀਤਾ ਜਿਹੜੀ ਦੁਨੀਆ ਦੇ ਵਿੱਚ ਕਹਿੰਦੀ ਕਹਾਉਂਦੀ ਫੌਜ ਮੰਨੀ ਜਾਂਦੀ ਹੈ, ਪਰ ਚੰਦ ਸਿੰਘਾਂ ਨੇ ਜਿਸ ਤਰੀਕੇ ਨਾਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਅਗਵਾਈ ਦੇ ਵਿੱਚ ਮੁਕਾਬਲਾ ਕੀਤਾ, ਉਹ ਕਾਬਲੇ ਤਾਰੀਫ ਆ, ਸਾਨੂੰ ਉਹਨਾਂ ਤੇ ਮਾਣ ਆ। ਪਰ ਉੱਥੇ ਹੀ ਜਿਹੜਾ ਭਾਰਤੀ ਸਟੇਟ ਨੇ ਇੱਥੇ ਨਿਰਦੋਸ਼ ਸਿੱਖ ਮਾਰੇ, ਜਿਹੜੇ ਸ਼ਰਧਾਲੂ ਕਤਲ ਕੀਤੇ, ਬੱਚਿਆਂ ਨੂੰ ਕਤਲ ਕੀਤਾ ਗਿਆ, ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ, ਸਾੜੀ ਗਈ, ਉਸ ਚੀਜ਼ ਦਾ ਸਾਨੂੰ ਰੋਸ ਵੀ ਆ ਔਰ ਉਹਦੇ ਲਈ ਅਸੀਂ ਇੰਡੀਆ ਨੂੰ ਕਦੇ ਵੀ ਮਾਫ ਨਹੀਂ ਕਰਾਂਗੇ। ਸੋ ਉਸ ਦਿਨ ਨੂੰ ਯਾਦ ਕਰਦੇ ਤੇ ਸੰਘਰਸ਼ ਦੀ ਆਪਣੀ ਵਚਨਬੱਧਤਾ ਨੂੰ ਦੁਹਰਾਉਂਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਅੱਜ ਘੱਲੂਘਾਰਾ ਯਾਦਗਾਰੀ ਮਾਰਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਕੀਤਾ ਜਾ ਰਿਹਾ।
ਕਿਹੜੀ ਕਿਹੜੀ ਜਗ੍ਹਾ ਤੋਂ ਹੋ ਕੇ?
ਇਹ ਬੁਰਜ ਅਕਾਲੀ ਫੂਲਾ ਸਿੰਘ ਤੋਂ ਆਰੰਭ ਹੋ ਕੇ, ਬੱਸ ਸਟੈਂਡ ਹੋ ਕੇ, ਰਾਮਬਾਗ ਹਾਲ ਗੇਟ ਹੋ ਕੇ, ਹਾਲ ਗੇਟ ਦੇ ਵਿੱਚੋਂ ਦੀ ਹੋ ਕੇ, ਭਰਾਵਾਂ ਦੇ ਢਾਬੇ ਦੇ ਹੋ ਕੇ ਤੇ ਦਰਬਾਰ ਸਾਹਿਬ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਸਮਾਪਤ ਹੋਏਗਾ।
ਕੱਲ੍ਹ ਜਿਹੜੀ ਟਕਰਾਅ ਦੀ ਸਥਿਤੀ ਬਣ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਮੈਨੂੰ ਲੱਗਦਾ ਕਿ ਉਹ ਸਮਾਂ ਉਹ ਆ ਜਦੋਂ ਅਸੀਂ ਇਕੱਠੇ ਹੋ ਕੇ ਇੰਡੀਆ ਦੇ ਖਿਲਾਫ ਲੜਨ ਦਾ ਸੁਨੇਹਾ ਦੇਣਾ ਹੁੰਦਾ ਤੇ ਉਹਦੇ ਵਿੱਚ ਜੇ ਅਸੀਂ ਸਿੱਖ ਆਪਸ 'ਚ ਲੜਦੇ ਫਿਰੀਏ ਤੇ ਇਹ ਕੋਈ ਸਿਆਣਪ ਨਹੀਂ ਗੀ। ਦੋਵਾਂ ਹੀ ਜਥੇਬੰਦੀਆਂ ਨੂੰ ਜਿਹੜੀਆਂ ਮੰਨਦੀਆਂ ਨੇ, ਇੱਕ ਕਹਿੰਦੀ ਹੈ ਕਿ ਮੈਂ ਕੌਮ ਦੀ ਮਤਲਬ ਪ੍ਰਤੀਨਿਧਤਾ ਕਰਦੀ ਹਾਂ, ਮੈਂ ਚੁਣੀ ਹੋਈ ਨੁਮਾਇੰਦਾ ਜਮਾਤ ਆ, ਦੂਸਰੀ ਟਕਸਾਲ ਆ ਜਿਹੜੀ ਕਹਿੰਦੀ ਹੈ ਕਿ ਸਾਡਾ ਇੱਕ ਮਾਣਮੱਤਾ ਇਤਿਹਾਸ ਰਿਹਾ ਆ। ਦੋਵਾਂ ਨੂੰ ਇਹ ਮੈਨੂੰ ਲੱਗਦਾ ਕਿ ਹੁਣ ਮੌਜੂਦਾ ਜਿਹੜੇ ਉਹਨਾਂ ਦੇ ਮੁਖੀ ਨੇ ਜਾਂ ਜਿਹੜੇ ਉਹਨਾਂ ਦੇ ਚਲਾ ਰਹੇ ਨੇ ਉਹਨਾਂ ਸਾਰਿਆਂ ਨੂੰ, ਉਹਨਾਂ ਨੂੰ ਇੱਕ ਵਾਰੀ ਅੰਦਰ ਝਾਤ ਮਾਰਨੀ ਚਾਹੀਦੀ ਹੈ ਕਿ ਕੀ ਇਹੋ ਜਿਹੇ ਥਾਂ ਦੇ ਉੱਤੇ ਟਕਰਾਅ ਕਰਕੇ ਅਸੀਂ ਦੁਨੀਆ ਨੂੰ ਕੀ ਸੁਨੇਹਾ ਦੇ ਰਹੇ ਹਾਂ, ਕੀ ਸਾਡਾ ਇਹੀ ਇਤਿਹਾਸ ਹੈ, ਕੀ ਸਾਡੀ ਇਹੀ ਨੁਮਾਇੰਦਗੀ ਰਹਿ ਗਈ ਹੈ। ਸੋ ਉਹਨਾਂ ਨੂੰ ਇਹ ਟਕਰਾਅ ਜਿਹੜਾ ਛੱਡ ਦੇਣਾ ਚਾਹੀਦਾ। ਆਪਸੀ ਜੇ ਵਿਵਾਦ ਹੈ ਵੀ ਨੇ ਤਾਂ ਆਪਾਂ 6 ਤੋਂ ਬਾਅਦ ਨਿਬੇੜ ਲਾਂਗੇ। ਜਥੇਦਾਰ ਨਾ ਕੱਲ੍ਹ ਕੌਮ ਨੂੰ ਪ੍ਰਵਾਨ ਹੋਏ ਤੇ ਨਾ ਅੱਗੇ ਹੋਣੇ, ਪਰ ਟਕਸਾਲ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਇਹ ਦਿਨ ਆਪਸ ਦੇ ਵਿੱਚ ਉਲਝਣ ਦਾ ਨਹੀਂਗਾ, ਆਪਸੀ ਟਕਰਾਅ ਕਰਨ ਦਾ ਨਹੀਂਗਾ। ਸੋ ਇਹਨੂੰ ਆਪਸੀ ਟਕਰਾਅ ਤੋਂ ਸਾਈਡ ਤੇ ਰੱਖ ਕੇ ਜੇ ਅਸੀਂ ਬੜਕ ਮਾਰਨੀ ਹੈ ਤਾਂ ਅਸੀਂ ਇੰਡੀਅਨ ਸਟੇਟ ਦੇ ਖਿਲਾਫ ਮਾਰੀਏ। ਇਹਨਾਂ ਜਥੇਦਾਰਾਂ ਨੂੰ ਆਪਸ ਦੇ ਵਿੱਚ ਜੋ ਅਸੀਂ ਨਿਬੜਨਾ, ਉਹ ਅਸੀਂ ਬਾਅਦ ਵਿੱਚ ਨਿਬੜਨਾ।